ਰਾਇਲਟੀ ਲੋਇਲਟੀ ਦੇ ਕਿੰਗ ਬੱਲੀਏ, ਸਿੱਧੇ ਸਾਦੇ ਬੰਦੇ ਨਾ ਕੋਈ ਬਿੰਗ ਬੱਲੀਏ। ਬੱਗ ਤਾਂ ਬੁਲਾਉਣੇ ਕੰਮ ਅੱਜ ਵਾਕਾਂ ਦੇ, ਬੱਗ ਤਾਂ ਬੁਲਾਉਣੇ ਕੰਮ।
ਡੇਂਜਰ ਤੇ ਜਾਨ ਲਵਾ ਚੌਂਕ ਰੱਖਦਾ, ਦਰੇ ਫੁੱਟ ਦੇ ਬਣਾ ਕੇ ਹੈ ਮਡੇਰ ਖੜਦੇ, ਡੱਬ ਵਿੱਚ ਭਰ ਕੇ ਗਲੋਕ ਰੱਖਦਾ ਆੜਤੀਆਂ।
ਚੱਲ ਇੱਕ ਵਧੀਆ ਲੱਗਾ ਹੋਰ।
ਤੇ ਸੁੱਖ ਸੰਧੂ ਵੀਰ ਨਾਲ ਫੀਚਰ ਕਰ ਰਿਹਾ ਵੀਰ ਪਹਿਲੀ ਵਾਰ ਆਪਣੇ 62 west studio channel ਤੋਂ ਆਊਗਾ ਗਾਣਾ। ਸੋ ਤੁਸੀਂ ਦੱਸੋ ਸਰ ਗਾਣੇ ਬਾਰੇ ਕੁਝ।
ਹਾਂਜੀ, ਗਾਣੇ ਬਾਰੇ ਇਹੋ ਹੀ ਆ ਕਿ ਆਪਾਂ ਸਾਰੀਆਂ ਬੇਸਾਂ ਪਾੜ ਕੇ ਸੁੱਟ ਦੇਣੀਆਂ।
ਠੀਕ ਹੈ ਜੀ, ਹਨਾ।
ਹਾਂਜੀ।
ਪੂਰੀ ਸਪੋਰਟ ਕਰੋ ਵੀਰ ਨੂੰ ਜਿੱਦਾਂ ਵੀ।
ਮੁੱਖ ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਮਹਾਰਾਜ ਠੀਕ ਠਾਕ? ਮੈਂ ਨਾ ਮਹਾਰਾਜ ਅੱਤ ਕਰਾਈ ਜਾਂਦੇ ਜੋ, ਅਸੀਂ ਤੁਹਾਡੇ ਤੋਂ ਸੜਨਾ ਨਹੀਂ। ਸੜਨਾ ਮਤਲਬ ਕਿ ਸਾਡੇ ਕੋਲ ਹੁਣ ਹੱਥ ਨਾ ਪਹੁੰਚੇ ਥੂ ਕੌੜੀ, ਅਸੀਂ ਕੁਛ ਕਰਨ ਜੋਗੇ ਨਹੀਂ, ਤੇਰੇ ਤੋਂ ਸੜਨ ਜੋਗੇ ਵੀ ਨਹੀਂ। ਬਹੁਤ ਵਧੀਆ, ਬੈਸਟ ਆਫ ਲੱਕ।
ਵੀਰੇ, ਹੁਨਰ ਦਿਖਾਉਣ ਦਾ ਮੌਕਾ ਰੱਬ ਕਿਸੇ ਕਿਸੇ ਨੂੰ ਦਿੰਦਾ, ਤੈਨੂੰ ਮਿਲ ਗਿਆ ਵੀਰ, ਪਿੱਛੇ ਨਾ ਹਟੀ, ਲੋਕਾਂ ਦੀ ਨਾ ਪਰਵਾਹ ਕਰੀ, ਤੂੰ ਧੱਕ ਪਾਈ ਜਾ, ਬੇਸਾਂ ਪਾੜੀ ਜਾ।
ਮੈਂ ਨਾ ਧਮਕ ਵਧਾ
ਅਸੀਂ ਤੇਰੇ ਨਾਲ ਆ ਭਰਾ, ਤੇਰੇ ਸਾਰੇ ਤੇਰੇ ਨਾਲ ਆ।
ਤੇਰੇ ਨਾਲ ਆ।
ਲੋਕਾਂ ਦੀ ਨਾ ਟੈਨਸ਼ਨ ਲਈ ਤੂੰ।
ਓਕੇ।
ਪੁੱਤ।
ਹਾਂਜੀ ਬੀਬੀ।
ਗਾਣਾ ਉਹ ਲਾ ਧਮਕ ਜਿਹੜੀ ਐ ਕਰਕੇ ਧਮਕ ਪਵੇ।
ਹਾਂ ਹਾਂ।
ਮੁੱਖ ਮੰਤਰੀ ਦੀ।
ਮੁੱਖ ਮੰਤਰੀ ਲਾਵਾਂ?
ਹਾਂ।
ਉਹ ਬੇਸ ਜੀ ਬਣਿਆ ਨਾ ਜਿਹੜੀ।
ਹਾਂ, ਵੇਖ ਜੀ ਬਣੀ।
ਚਲੋ ਉਹ ਲਾ ਦੇਣਾ, ਲਾਣਾ ਲਿਆ। ਲੱਗ ਗਿਆ, ਲੱਗ ਗਿਆ ਬੀਬੀ?
ਲੱਗ ਗਿਆ, ਧਮਕ ਪੈਂਦੀ ਆ।
ਧਮਕ ਪੈਂਦੀ ਆ ਨਾ?
ਪੈਂਦੀ ਆ।
ਫੇਰ ਠੀਕ ਆ।
ਉਦਾਂ ਹੀ ਕਹਿ ਦੇ।
ਆ ਪ੍ਰੀਤ ਰੰਧਾਵਾ ਛੋਟੇ ਭਰਾ ਵੱਡੇ ਵਾਲੇ ਹੀ ਆ ਕਿ ਇਹਨੂੰ ਟਿਕਟੌਕ ਤੇ ਲਾਇਕ ਕਰੋ, ਮੈਨੂੰ ਦੋਵਾਂ ਨੂੰ ਕਰ ਲਓ ਪਸੰਦ। ਇਹਨੇ ਵੀਡੀਓ ਬਣਾਈ, ਇਹਨੂੰ ਜ਼ਿਆਦਾ ਕਰੋ। ਹਾਂਜੀ, ਇਹਨੂੰ ਫੋਲੋ ਫੂਲੋ ਕਰ ਦੋ, ਫੋਲੋ ਕਰ ਲਓ।
ਫੋਲੋ ਵੀ ਕਰ ਲਓ।